ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਜੀ ਤਿਕੋਣੇ ਖੇਤ ਦਾ ਖੇਤਰਫਲ ਕਿਵੇਂ ਕੱਢਦੇ ਹੁੰਦੇ ਆ, ਜਿਸ ਦੇ ਵਿੱਚ ਨੱਬੇ ਡਿਗਰੀ ਦਾ ਕੋਣ ਨਾ ਬਣਦਾ ਹੋਵੇ। ਇੱਕ ਨੱਬੇ ਡਿਗਰੀ ਦਾ ਕੋਣ ਵਾਲਾ ਹੁੰਦਾ, ਇੱਕ ਨੱਬੇ ਡਿਗਰੀ ਤੋਂ ਬਿਨਾਂ, ਠੀਕ ਹੈ ਜੀ, ਉਸ ਦਾ ਖੇਤਰਫਲ ਕਿਵੇਂ ਕੱਢਦੇ ਹੁੰਦੇ ਆ। ਇਸ ਦਾ ਖੇਤਰਫਲ ਕੱਢਣ ਲਈ ਅਸੀਂ ਹੀਰੋ ਫਾਰਮੂਲੇ ਦੀ ਵਰਤੋਂ ਕਰਾਂਗੇ। ਉਦਾਹਰਨ ਦੇ ਲਈ ਅਸੀਂ ਇੱਥੇ ਇੱਕ ਖੇਤ ਲੈ ਲੈਂਦੇ ਹਾਂ, ਤਿਕੋਣਾ ਖੇਤ ਲੈ ਲੈਂਦੇ ਹਾਂ, ਜਿਸ ਦੀਆਂ ਤਿੰਨ ਭੁਜਾਵਾਂ A, B, C, ਇਸ ਦਾ ਇੱਕ ਵਾਹੀ ਲੈ ਲਓ ਬਾਰਾਂ, ਇੱਕ ਵਾਹੀ ਲੈ ਲਓ ਪੰਦਰਾਂ ਅਤੇ ਇੱਕ ਵਾਹੀ ਲੈ ਲਓ ਤੇਰਾਂ ਕਰਮਾ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਹੀਰੋ ਫਾਰਮੂਲਾ ਕੀ ਹੁੰਦਾ ਜੀ? S ਬਰਾਬਰ A plus B plus C ਬਟਾ ਦੋ, ਭਾਵ ਕਿ ਤਿੰਨੋਂ ਵਾਹੀਆਂ ਦਾ ਜੋੜ ਦਾ ਅੱਧ, ਠੀਕ ਹੈ ਜੀ। S ਬਰਾਬਰ ਹੋ ਗਿਆ ਖੇਤਰਫਲ। ਇਸੇ ਤਰ੍ਹਾਂ ਖੇਤਰਫਲ ਕਿਵੇਂ ਕੱਢਾਂਗੇ ਜੀ? S ਨੂੰ ਅਸੀਂ ਜਿਹੜਾ ਇਹਨਾਂ ਤਿੰਨਾਂ ਵਾਹੀਆਂ ਦਾ ਜੋੜ ਆਵੇਗਾ ਉਹ ਕੱਢਾਂਗੇ ਸਭ ਤੋਂ ਪਹਿਲਾਂ। ਇਸ ਦਾ ਫਾਰਮੂਲਾ ਕੀ ਹੋਵੇਗਾ? ਵਰਗਮੂਲ ਦੇ ਵਿੱਚ ਅਸੀਂ ਲਿਖਾਂਗੇ S, ਉਹ ਤੋਂ ਬਾਅਦ ਬਰੈਕਟਾਂ ਦੇ ਵਿੱਚ S minus A, S minus B ਅਤੇ S minus C। ਇਹ ਫਾਰਮੂਲਾ ਤੁਸੀਂ ਲਿਖ ਲਿਓ, ਇਸ ਨੂੰ ਯਾਦ ਰੱਖ ਲਿਓ, ਠੀਕ ਹੈ ਜੀ। ਤਿੰਨੋਂ ਵਾਹੀਆਂ ਦਾ ਜੋੜ ਕਰਾਂਗੇ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਉਸ ਦਾ ਅੱਧ ਕਰਾਂਗੇ। ਤਿੰਨੋਂ ਵਾਹੀਆਂ ਦਾ ਜੋੜ ਬਾਰਾਂ ਪਲੱਸ ਤੇਰਾਂ ਪਲੱਸ ਪੰਦਰਾਂ ਬਰਾਬਰ ਹੈ ਚਾਲੀ। ਇਸ ਤੋਂ ਬਾਅਦ ਜਦੋਂ ਅਸੀਂ ਇਸ ਨੂੰ ਫਾਰਮੂਲੇ ਮੁਤਾਬਕ ਇਸ ਦਾ ਅੱਧ ਕਰਾਂਗੇ, ਦੋ 'ਤੇ ਭਾਗ ਕਰਾਂਗੇ, ਤਾਂ ਸਾਡੇ ਕੋਲ ਇੱਥੇ ਵੀਹ ਆਨਸਰ ਆ ਗਿਆ। ਹੁਣ ਅਸੀਂ ਜਦੋਂ ਇਸ ਦਾ ਖੇਤਰਫਲ ਕੱਢਣਾ ਹੈ ਤਾਂ ਖੇਤਰਫਲ ਕੱਢਣ ਦਾ ਸੂਤਰ ਕੀ ਹੈ ਜੀ? ਉੱਪਰ ਲਿਖਿਆ ਹੈ ਅਸੀਂ ਵਰਗਮੂਲ ਦੇ ਵਿੱਚ S, S minus A, S minus B, S minus C। ਇਸੇ ਤਰ੍ਹਾਂ ਹੀ S ਬਰਾਬਰ ਸਾਡੇ ਕੋਲ ਕੀ ਆ ਗਿਆ ਜੀ? ਵੀਹ, ਠੀਕ ਹੈ ਜੀ। ਤਾਂ ਜਿਹੜਾ ਵੀਹ ਹੈ ਇਹ S ਬਰਾਬਰ ਹੋ ਗਿਆ। ਇਸੇ ਤਰ੍ਹਾਂ ਫਾਰਮੂਲੇ ਮੁਤਾਬਕ S ਸਭ ਤੋਂ ਪਹਿਲਾਂ S ਦੇ ਬਰਾਬਰ ਵੀਹ, ਬਰੈਕਟਾਂ ਦੇ ਵਿੱਚ S minus A, S ਦੀ ਥਾਂ 'ਤੇ ਫਿਰ B, A ਹੋ ਗਿਆ ਜੀ, A ਭੁਜਾ ਹੋ ਗਈ, A ਦਾ ਮੁੱਲ ਕਿੰਨਾ ਹੈ ਜੀ ਸਾਡੇ ਕੋਲੇ? ਬਾਰਾਂ। ਇਸੇ ਤਰ੍ਹਾਂ ਹੀ S minus B, ਫਿਰ ਇੱਥੇ S ਦੀ ਥਾਂ 'ਤੇ ਅਸੀਂ ਵੀਹ ਲਿਖਾਂਗੇ ਜੋ ਸਾਡਾ ਆਨਸਰ ਆਇਆ ਸੀ, ਅਤੇ B ਦੀ ਜਗ੍ਹਾ ਅਸੀਂ ਦੂਜੀ ਭੁਜਾ ਜਿਹੜੀ ਪੰਦਰਾਂ ਲਿਖਾਂਗੇ ਅਤੇ ਫਿਰ B minus ਪੰਦਰਾਂ C ਭੁਜਾ ਲਿਖਾਂਗੇ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਕਰਕੇ ਅਸੀਂ ਇੱਕ ਕਰਕੇ ਸਾਰੀਆਂ ਜਿਹੜੀਆਂ ਇੱਥੇ ਭੁਜਾਵਾਂ ਲਿਖ ਦੇਵਾਂਗੇ। ਤਾਂ ਇਸ ਤੋਂ ਬਾਅਦ ਸਾਡੇ ਕੋਲੇ ਕੀ ਆਨਸਰ ਆ ਜਾਵੇਗਾ ਜੀ? B, S ਨੂੰ ਅਸੀਂ ਭਾਵ ਕਿ B ਨੂੰ ਅਸੀਂ ਉਸੇ ਤਰ੍ਹਾਂ ਹੀ ਲਿਖਾਂਗੇ ਵਰਗਮੂਲ ਦੇ ਅੰਦਰ, ਵੀਹ ਮਾਈਨਸ ਬਾਰਾਂ ਅੱਠ ਹੋ ਗਏ ਅਤੇ ਵੀਹ ਮਾਈਨਸ ਤੇਰਾਂ ਸੱਤ ਹੋ ਗਏ। ਇਸ ਤਰ੍ਹਾਂ ਵੀਹ ਮਾਈਨਸ ਪੰਦਰਾਂ ਸਾਡੇ ਕੋਲੇ ਪੰਜ ਹੋ ਗਏ। ਫਿਰ ਅਸੀਂ ਇਹਨਾਂ ਸਾਰਿਆਂ ਦਾ ਆਪਸ ਦੇ ਵਿੱਚ ਜਿਹੜਾ ਗੁਣਾ ਕਰ ਦੇਵਾਂਗੇ। ਗੁਣਾ ਕਰਨ ਤੋਂ ਬਾਅਦ ਉੱਪਰ ਵਰਗਮੂਲ ਦਾ ਨਿਸ਼ਾਨ ਉਸੇ ਤਰ੍ਹਾਂ ਹੀ ਰਹੇਗਾ। ਛਪੰਜਾ ਸੌ ਉੱਪਰ ਆ ਗਿਆ ਜੀ ਵਰਗਮੂਲ। ਵਰਗਮੂਲ ਹਟਾਉਣ ਦੇ ਲਈ ਸਾਨੂੰ ਛਪੰਜਾ ਸੌ ਦਾ ਜਿੰਨਾ ਵਰਗਮੂਲ ਆਵੇਗਾ ਉਹ ਇੱਥੇ ਕੱਢ ਲਵਾਂਗੇ। ਇਸ ਦੇ ਲਈ ਤੁਸੀਂ ਕੈਲਕੂਲੇਟਰ ਦੀ ਵਰਤੋਂ ਵੀ ਕਰ ਸਕਦੇ ਹੋ, ਠੀਕ ਹੈ ਜੀ। ਜਿਵੇਂ ਨੌ ਦਾ ਵਰਗਮੂਲ ਹੋ ਗਿਆ ਤੀਹ ਤੀਹ ਨੌ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਅਸੀਂ ਇਸ ਦਾ ਵਰਗਮੂਲ ਕੱਢ ਲਵਾਂਗੇ।